क्योंकि ना होता है इसमें तो नहीं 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 क्यों 자그 이제 기워자 고장 ਫਰੈਸ਼ ਕਰਦਾ ਚ ਰਹਿ ਰਹੇ ਕੀ ਕਰੂ ਇਹ ਤਾਂ ਚਲੋ ਉਧਰ ਜਾ ਉਧਰ ਕਰਦਾ ਸਭ ਮੇਰਾ ਪਿੰਡ ਜੋਗੋਲ ਬੇਦੀਆਂ ਗੁਰਪਾਲ ਸਿੰਘ ਨਾਮ ਮੇਰਾ ਅਸੀਂ ਸਰ ਬਰਗਰ ਖਾਣ ਦੇ ਇਥੇ ਸ਼ਨੀਆ ਰੋਡ ਤੇ ਅਹੀਂ ਨਾ ਪਹਿਲਾਂ ਜਲਵੇ ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਅਸੀਂ ਸੋਚਿਆ ਨਹੀਂ ਇੱਥੇ ਜਿਆਦਾ ਪੈਸੇ ਲੱਗਣੇ ਥੋੜਾ ਇੱਧਰ ਬਹਿ ਜੰਨੇ ਉੱਤੇ ਬਿਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ ਚਾਰ ਬੰਦੇ ਸੀ ਵਿੱਚ ਅਸੀਂ 버ਗਰ ਖਾਣ ਦੇ ਮੋਟਰਸਾਈਕਲ ਤੇ ਬਹਿ ਕੇ ਸਿੱਧੀਆਂ ਆ ਗਏ ਸਰ ਗੋਲੀਆਂ ਮੰਡਾਵੇ ਦੋਹਾਂ ਕੋ ਬਲੈਕ ਪਿਸਟਲ ਹੀ ਤੇ ਇੱਕ ਕੋ ਸਿਲਵਰ ਕਲਰ ਦਾ ਹੈ ਤੇ ਤਿੰਨਾਂ ਚਾਹਾਂ ਨੇ ਮੂੰਹ ਬੰਦੇ ਸਾਰਾ ਹੁੰਦੇ ਗੋਲੀਆਂ ਮੰਡਾਵੇ ਤੇ ਜਾਂ ਜਾਂਦੇ ਆ ਪਤਾ ਨਹੀਂ ਕੀ ਚੀਚੀ ਗਾਹ ਦੇ ਗਾਂ ਕੱਢ ਕੇ ਗੱਡੀ ਮੈਂ ਮੋਟਰਸਾਈਕਲ ਭਜਾਉਣ ਲੱਗਾ ਪਹਿਲਾਂ ਮੇਰੀ ਲਾਤੇ ਮਾਰੀ ਫੇਰ ਮੈਂ ਭਜਾਉਣ ਲੱਗਾ ਫੇਰ ਦਜੀ ਲਾਤੇ ਮਾਰੀ ਕਿ ਡਿੱਗ ਗਿਆ ਮੈਂ ਸਰ ਪਰ ਮੋਟਰਸਾਈਕਲ ਭਜਾ ਲਿਆ ਉਥੋਂ ਤੇ ਸਰ ਚਾਰ ਬੰਦੇ ਜਖਮੀ ਹੋਏ ਆ ਜੀ ਕਿੱਥੇ ਮੋਟਰ ਦੋਨਸਾਦ ਹੁਣੇ ਰੈਫਰ ਕੀਤਾ ਅਮਨਦੀਪ ਹਸਪੀਟਲ ਤੇ ਸਾਡੀ ਫੈਮਿਲੀ ਆਉਂਦੀ ਹੈ ਜੇ ਤੇ ਸਾਨੂੰ ਵੀ ਕਹਿੰਦੇ ਰੈਫਰ ਗੋਲੀਆਂ ਉਥੋਂ ਨਿਕਲਣੀਆਂ ਜਾ ਕੇ ਲੱਗ ਰਿਹਾ ਨਹੀਂ ਕਿ ਸਰ ਮੈਨੂੰ ਤਾਂ ਪਤਾ ਨਹੀਂ ਮੈਂ ਤਾਂ ਇੱਥੇ ਜੁੜਿਆ ਐ ਹੀ ਤਾਂ ਗੋ ਆ ਮੁੰਡੇ ਮਿਲਦੇ ਵੀ ਆ ਜਾ ਕੋ ਖਾ ਪੀ ਕੇ ਹੁੰਦੇ ਆ ਲੱਗੇ ਦੇ ਕਲਾ ਨੌਰ ਦੇ ਮੈਂ ਸਰ ਨਾਲ ਇਹਨਾਂ ਦੇ ਆ ਗਿਆ ਮੈਨੂੰ ਨਹੀਂ ਵੀ ਪਤਾ ਤੇ ਸਰ ਮੈਨੂੰ ਇਹਨਾਂ ਨੂੰ ਨਹੀਂ ਪਤਾ ਕੌਣ ਇੱਕ ਆਦੀ ਲਗੜਟ ਜਾਂ ਕੀ ਗੱਲ ਸੀ ਤੇ ਸਰ ਸਿੱਧੀਆਂ ਆ ਕੇ ਗੋਲੀਆਂ ਚਲਾਉਂਦੇ ਨਹੀਂ ਸਰ ਪਤਾ ਨਹੀਂ ਮੂੰਹ ਬੱਲੇ ਸੀ ਸਰ ਵਰਨਾ ਗੱਡੀ ਚਿੱਟੇ ਰੰਗ ਦੀ ਨਹੀਂ ਨਹੀਂ ਸਰ ਇਹ ਤੇ 버거 ਖਾਨ ਦੇ 버거 ਆ ਗੋਲ ਕੀ ਲੜਨ ਆਉਂਦੇ ਉਹ ਗੋਲ ਨੂੰ ਬੋਲਣਾ ਲੱਗੇ ਜਾਂਦਾ ਆਹੀਂ ਤੇ ਸਰ ਜੋੜੇ ਖਾਨ ਦੇ ਪਹਿਲਾਂ ਤੇ ਜੋੜੇ ਉਹ ਬੜਾ ਨੂੰ ਚੱਲ ਗਏ ਇੱਕ ਕੰਮ ਆਇਆ ਜੋੜੇ ਦਾ ਸਰ ਮੈਂ ਸਿਲੰਡਰ ਦੇਣਾ ਹੈ ਕਿਤੇ ਕਰ ਗੋਲ જરા ਪਿੰਡ 버거 ਖਾਨ ਤੇ ਜੋੜੇ ਆ ਨਹੀਂ ਨਹੀਂ ਜੋੜੇ ਸਰ ਮੈਂ ਸਿਲੰਡਰ ਦੇਣਾ ਹੈ ਹਾਂ ਤੇ ਉੱਥੋਂ ਅੱਗੋਂ ਮੁੰਡੇ ਮਿਲ ਪਏ ਕਹਿੰਦੇ ਅੱਜ ਲਈ ਗੁਰਦਾਪੁਰ ਕੋਲ ਚੜ੍ਹ ਗਿਆ 흘ਾ ਨਹੀਂ ਛੜ ਗੁਰਦਾਪੁਰ ਖਾਨ ਬੀ ਨਾ ਆਈ ਦੀ ਥੋੜਾ ਇਹ ਫਲਾਪਾ ਤੇ ਕੀ ਕਮਾਈ ਸ਼ਾਹ ਅਰੇ ਕਪੜੇ ਲੈਣ ਆਏ ਤੇ ਰਾਤ ਨੂੰ ਜਾਣ ਤੇ ਚਤੇ ਸਾਨੂੰ ਮਿਲ ਗਏ ਤੇ ਉੱਥੇ ਬਰਗਰ ਖਾਂਦੇ ਵੇ ਆਪਾਂ ਸਾਰੇ ਜਾਣੇ ਤੇ ਜਦੋਂ ਬਰਗਰ ਖਾਂਦੇ ਵੇ ਤੇ ਪਤਾ ਨਹੀਂ ਉੱਥੇ ਸਰ ਬੜਨਾ ਗੱਡੀ ਜੋ ਪਤਾ ਨਹੀਂ ਗੱਡੀ ਵੜਨਾ ਹੈ ਕਿਹੜੀ ਉਹਨੇ ਪਿਸਟਲ ਕੱਢੇ ਤੇ ਹੁੰਦੇ ਗੋਲੀਆਂ ਮਾਰਦੇ ਵੇ ਸਾਡੇ ਸਾਡੀ ਵੀ ਹਰਾ ਕਿੰਨੇ ਨੇ ਜਖਮੀ ਸਾਰੇ ਹੋਏ ਨਹੀਂ ਪੰਜ-ਛੇ ਤੇ ਆਣੀ ਸਰ ਤੇ ਵੀ ਲੱਗੀ ਗੋਲੀ ਹਾਂਜੀ ਸਾਰੇ ਮੇਲੇ ਲਾਤ ਚ ਲੱਗੀ ਕਿੰਨੇ ਰੋਣ ਕਰ ਕਿਸੇ ਨਾਲ ਇੰਨਾ ਨਹੀਂ ਸਰ ਪਤਾ ਵਾਵਾ ਕੀਤੇ ਨਤਾ ਤੁਹਾਡਾ ਨਾਮ ਕੀ ਹੈ ਹਰਜੀਤ ਸਿੰਘ ਸਰ ਹਰਜੀਤ ਸਿੰਘ ਕਿੱਥੋਂ ਰਹੋ ਹੋ ਫੈਲਾਬਾਦ ਤੋਂ ਮੇਰਾ ਨਾਮ ਡਾਕਟਰ ਨਿੱਕੀਤਾ ਹੈ ਮੈਂ ਐਮਰਜੈਂਸੀ ਵਿਭਾਗ ਚ ਕੰਮ ਕਰਦੀ ਹਾਂ ਸਰਕਾਰੀ ਹਸਪਤਾਲ ਬਬਰੀ ਇੱਥੇ ਚਾਰ ਬੰਦੇ ਆਏ ਹੈ ਗਨ ਸ਼ਾਟ ਹੋਣ ਦੇ ਨਾਲ ਇੱਕ ਜੇ ਬੰਦੇ ਦੇ ਜਿਹੜੇ ਪੇਟ ਚ ਗੋਲੀ ਵੱਜੀ ਸੀਗੀ ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ ਜਿਹੜੇ ਤਿੰਨ ਆ ਉਹਨਾਂ ਦਾ ਇਲਾਜ ਚੱਲਦਾ ਪਿਆ ਹੈ ਹੁਣ ਦੋ ਹੀ ਇੱਥੇ ਪੜਦਾ ਹੈ ਨਹੀਂ ਇੱਥੇ ਆਪਣੇ ਕੋਲ ਤਿੰਨ ਜਣੇ ਆ ਦੋ ਜਣੇ ਆ ਅੱਡੇ ਕੋਲ ਬੈੱਡ ਤੇ ਬੈਠੇ ਹੋਏ ਆ ਤੇ ਇੱਕ ਜਨੇ ਨੂੰ ਆਪਾਂ ਸੀਟੀ ਸਕੈਨ ਕਰਾਉਣ ਦੇ ਭੇਜੇ ਇਹਨਾਂ ਦੇ ਬਾਹਾਂ ਤੇ ਤੇ ਲੱਤਾਂ ਤੇ ਵੱਜੀਆਂ ਆ ਟ੍ਰੀਟਮੈਂਟ ਚੱਲਦਾ ਚਿੱਟੂ ਨੂੰ ਰੈਫਰ ਕਰ ਹਾਂਜੀ ਇੱਕ ਨੂੰ ਰੈਫਰ ਕਰ ਇਹ ਇੱਥੇ ਹਰਦੁਸ਼ੰਨੀਆ ਰੋਡ ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ ਤੇ ਦੇਖੇ ਅਸੀਂ ਮੁੱਖ ਤੇ ਆ ਕੇ ਦੇਖਿਆ ਤੇ ਪਤਾ ਲੱਗਾ ਕਿ ਚਾਰ ਲੜਕੇ ਦੋ ਪਾਰਟੀਆਂ ਦਾ ਆਪਸ ਵਿੱਚ ਕੋਈ ਝਗੜਾ ਹੋਇਆ ਚਾਹੁੰਦੇ ਕਿ ਦੇ ਵਿੱਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਵੀ ਇੱਥੇ ਡੈਥ ਹੋ ਗਈ ਆ ਏ ਗੁਰਜੀਤ ਸਿੰਘ ਹੈਗਾ ਬਾਕੀ ਸਾਰਾ ਅਸੀਂ ਵੈਰੀਫਾਈ ਕਰਦੇ ਪਏ ਕਿ ਕਿਉਂ ਝਗੜਾ ਹੋਇਆ ਕੀ ਜਨਮਤ ਹੈ ਕਿਹੜੇ ਕਾਲਜ ਦੇ ਬੱਚੇ ਸਰ ਕੋਲਿਜ ਦੇ ਪਰਫੈਕਟੀ ਕਾਲਜ ਦੇ ਕਿਸੇ ਦੇ ਨਹੀਂ ਇਦਾਂ ਦੇ ਬੱਚੇ ਹੈਗੇ ਅਲੱਗ-ਅਲੱਗ ਥਾਵਾਂ ਤੋਂ ਹੈਗੇ ਅਜੋ ਪਤਾ ਲੱਗਾ ਹਲੋ ਤੁਹਾਨੂੰ ਕਾਲਜ ਲੜਾਈ ਹੋਈ ਕੱਲ ਨਹੀਂ ਉਹ ਨੂੰ ਸਾਡੇ ਕੋਲ ਪੁਲੀ ਸਾਡੇ ਲੋਨਚ ਪਈ ਲੰਦਾ ਹੁਣ ਇਹ ਅੱਜ ਅੱਜ ਸਾਨੂੰ ਪਤਾ ਲੱਗਾ ਇੱਥੇ ਵੀ ਤੋਂ ਬੰਦੇ ਇਕੱਠੇ ਹੋਏ ਸੀਗੇ ਤੇ ਉਹਨਾਂ ਦਾ ਝਗੜਾ ਹੋਇਆ ਜਦੋਂ ਕਿ ਅਸੀਂ ਇਮੀਡੀਏਟਲੀ ਇੱਥੇ ਪਹੁੰਚਿਆ ਤਾਂ ਪਹਿਲਾਂ ਸਭ ਕੁਝ ਹੋ ਚੁੱਕਾ ਸੀ ਦੋ ਤਣੇ ਦੀ ਲੜਾਈ ਹੋਏ ਦੋ ਤੋੜ ਉਹਦੇ ਦੇਖ ਮਾੜਾ ਵਰਗੇ ਚਾਰ ਫਟ ਜਿਹੜੇ ਗੋਲੇ ਚਲਾਉਣੇ ਪੈ ਲੱਗਾ ਕੌਣ ਸੀ ਉਹ ਉਹ ਅਜੇ ਅਸੀਂ ਕਰ ਰਹੇ ਪਏ ਇਨਵੈਸਟੀਗੇਸ਼ਨ ਉਹਨੂੰ ਜਲਦੀ ਅਰੈਸਟ ਕਰਨਾ ਕਿੰਨੇ ਹਾਲ ਸਰ ਬਰਾਮਾ ਤੋਂ ਉਹ ਸਾਡੇ ਉਹ ਸਾਡੀ ਟੀਮ ਜਿਹੜੀ ਆ ਪ੍ਰਿੰਸੀਪਲੀ ਉਹ ਦੱਸੋ ਕਿ ਕਿੰਨੀ ਰੋਡ ਫਾਰੇ ਗਈ ਪਤਾ ਕੋਈ ਨਹੀਂ ਜੇ ਚਾਰ ਬੰਦੇ ਇੰਜਰਡ ਆ ਫਿਰ ਉਹ ਉਹ ਹੀ ਹੋਣੀ ਆ ਫੈਰੀ ਕੋਈ ਜਿਹੜੀ ਲੱਗੀ ਆ ਚਾਰ ਪਾਣੀ ਗੋਲੀਆਂ ਸਰ ਇਹਨਾਂ ਦਾ ਵੀ ਇੱਥੇ ਚਲਾਇਆ ਇਹਨਾਂ ਕੋਲ ਵੀ ਇਹਨਾਂ ਦੇ ਇੱਕ ਅੱਧੇ ਮੋਟਰਸਾਈਕਲ ਵਿੱਚ ਅਸੀਂ ਦੇਖਿਆ ਦੱਤ ਰੂਦਰ ਪਿਆ ਵਾ ਤੇ ਬਾਕੀ ਅਜੇ ਇਨਵੈਸਟੀਗੇਟ ਕਰਦੇ ਹਾਂ ਹੋਰ ਇਹਨਾਂ ਨਾਲ ਵੀ ਕਿਹੜੇ ਕਿਹੜੇ ਬੰਦੇ ਸੀ ਕੁਝ ਸਾਰੇ ਕਸ਼ਟ ਹੋ ਜਾਣਗੇ